ਇਹ ਹੈ 5 ਸਾਲ ਦਾ ਆਸਕਰ, ਸ਼ਕਲ ਤੋਂ ਕਿੰਨਾ ਮਾਸੂਮ, ਪਰ ਇਸ ਨੂੰ Blood Cancer ਹੈ। ਹੋ ਗਏ ਨਾ ਹੈਰਾਨ? Blood Cancer ਦੀ ਬਿਮਾਰੀ ਨਾਲ ਜੂਝ ਰਹੇ 5 ਸਾਲ ਦੇ ਇਸ ਬੱਚੇ ਨੂੰ ਇਲਾਜ ਲਈ Stem Donor ਦੀ ਲੋੜ ਸੀ। ਕਿਤੋਂ ਵੀ ਇੰਤਜ਼ਾਮ ਨਹੀਂ ਸੀ ਹੋ ਰਿਹਾ। ਇੱਥੋਂ ਤੱਕ ਕਿ ਡਾਕਟਰ ਵੀ ਕਹਿ ਚੁੱਕੇ ਸਨ ਕਿ ਜੇਕਰ ਸਮੇਂ ਸਿਰ ਇੰਤਜ਼ਾਮ ਨਹੀਂ ਹੋਇਆ ਤਾਂ ਉਹ ਬਚ ਨਹੀਂ ਪਾਵੇਗਾ। ਪਰ ਕਹਿੰਦੇ ਨੇ ਕਿ ਜਿਸ ਨੂੰ ਰੱਬ ਬਚਾਉਣਾ ਚਾਹੇ ਤਾਂ ਹੀਲਾ ਵਸੀਲਾ ਫਿਰ ਆਪੇ ਹੀ ਬਣ ਜਾਂਦਾ ਹੈ। ਆਸਕਰ ਦੇ ਮਾਤਾ-ਪਿਤਾ ਨੇ ਵੀ social media ਤੇ ਲੋਕਾਂ ਤੋਂ ਇਲਾਜ ਲਈ ਮਦਦ ਦੀ ਅਪੀਲ ਕੀਤੀ ਤੇ ਵੇਖਦੇ ਹੀ ਵੇਖਦੇ 10,000 ਲੋਕ ਮਦਦ ਲਈ ਸਾਹਮਣੇ ਆਏ। ਇੱਥੋਂ ਤੱਕ ਕਿ ਲੋਕਾਂ ਨੇ ਬਾਰਿਸ਼ ਦੀ ਵੀ ਪਰਵਾਹ ਨਾ ਕੀਤੀ ਤੇ ਘੰਟਿਆਂ ਹੀ ਬਰਮਿੰਘਮ Children's Hospital ਸਾਹਮਣੇ ਲਾਈਨ 'ਚ ਰਜਿਸਟ੍ਰੇਸ਼ਨ ਲਈ ਖੜੇ ਰਹੇ। ਤੇ ਇਹਨਾਂ ਸਾਰਿਆਂ ਦੀ ਜਾਂਚ ਕਰਨ ਤੋਂ ਬਾਅਦ ਸਿਰਫ 3 ਡੋਨਰ ਨਾਲ ਹੀ ਆਸਕਰ ਦੇ ਸਟੈਮ ਸੈੱਲ ਮੈਚ ਹੋ ਗਏ। ਤੁਹਾਨੂੰ ਦੱਸ ਦਈਏ ਕਿ ਆਸਕਰ ਦੀ ਇਸ ਬਿਮਾਰੀ ਬਾਰੇ ਘਰਦਿਆਂ ਨੂੰ ਪਿਛਲੇ ਸਾਲ ਪਤਾ ਚੱਲਿਆ ਸੀ। ਬੱਚੇ ਨੂੰ ਐਕਿਊਟ ਲਿੰਫੋਬਲਾਸਟਿਕ ਲਿਊਕੇਮੀਆ। ਇਹ ਬਿਮਾਰੀ ਬੋਨ ਮੈਰੋ ਜ਼ਰੀਏ ਆਮ ਰੈੱਡ ਬਲੱਡ ਸੈੱਲ ਦਾ ਉਤਪਾਦਨ ਨਹੀਂ ਹੋਣ ਦੇ ਕਾਰਨ ਹੁੰਦੀ ਹੈ। ਤੇ ਹੁਣ ਬੱਚੇ ਦੇ ਮਾਤਾ-ਪਿਤਾ ਨੇ ਲੋਕਾਂ ਦੀ ਮਦਦ ਕਰਨ ਲਈ ਧੰਨਵਾਦ ਕੀਤਾ ਹੈ ਤੇ ਕਿਹਾ ਕਿ ਉਹਨਾਂ ਦੇ ਸਮਰਥਨ ਬਿਨਾਂ ਇਹ ਸੰਭਵ ਨਹੀਂ ਸੀ। ਇਸ ਘਟਨਾ ਨੂੰ ਵੇਖ ਕੇ ਤਾਂ ਇਹੀ ਕਿਹਾ ਜਾ ਸਕਦਾ ਹੈ ਕਿ ਜਦੋਂ ਤੱਕ ਸਾਹ ਨੇ ਉਦੋਂ ਤੱਕ ਆਸ ਦਾ ਪੱਲਾ ਨਹੀਂ ਛੱਡਣਾ ਚਾਹੀਦਾ। ਉਹੀ ਇੱਥੇ ਵੀ ਹੋਇਆ। ਮਾਤਾ-ਪਿਤਾ ਨੇ ਆਸ ਨਹੀਂ ਛੱਡੀ ਤੇ ਰੱਬ ਨੇ ਆਸ ਨਹੀਂ ਤੋੜੀ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।